ਸਾਰੇ ਸਰਕਾਰ ਵੱਲੋਂ ਇੱਕ ਤਰ੍ਹਾਂ ਕਹਿੰਦੇ ਕਿ ਮਹਤਵਪੂਰਨ ਅਪਾਧੀ ਦੇ ਕੇ ਵੀ ਸਨਮਾਨਿਤ ਕੀਤਾ ਗਿਆ ਵਾ ਤਾਂ ਕਹਿੰਦੇ ਕਿ ਜਿਹੜੇ ਕਿ ਚਰਚ ਵੱਲੋਂ ਵੀ ਤੁਹਾਨੂੰ ਅੱਜ ਸਨਮਾਨਿਤ ਕੀਤਾ ਜਾ ਰਿਹਾ ਵਾ ਤਾਂ ਆਨ ਉਹ ਟੈਂਪਲੇ ਕਿਸ ਤਰੀਕੇ ਨਾਲ ਜਿਹੜੇ ਕਿ ਕੀ ਲੱਗੀਆਂ ਹੋਣਗੀਆਂ ਪਹਿਲਾਂ ਸਾਰਿਆਂ ਨੂੰ ਜੈਮਸੀ ਦੀ ਪਰਮੇਸ਼ਰ ਦਾ ਧੰਨਵਾਦ ਆ ਕਿ ਅੱਜ ਪਰਮੇਸ਼ਰ ਦੀ ਦੁਆਵਾਂ ਪਾਸਟਰਾਂ ਦੀਆਂ ਦੁਆਵਾਂ ਮੁਬਾਰਕ ਸਾਰਿਆਂ ਨੇ ਅਸ਼ੀਰਵਾਦ ਦੇ ਮਨਾਵ ਇਹ ਚੇਅਰਮੈਨ ਹੀ ਮਿਲੀ ਆ ਸਾਡੇ ਸਤਿਕਾਰਯੋਗ ਅਰਵਿੰਦ ਕੇਜੀਵਾਲ ਦਾ ਸੀਐਮ ਸਾਹਿਬ ਔਰ ਸਾਡੀ ਮਿਨਿਸਟਰੀ ਓਪਨ ਡੋਰ ਚਰਚ ਕੋਜੇਵਾਲ ਉਹ ਵੱਡਾ ਯੋਗਦਾਨ ਹੈ ਪਾਸੇ ਉਹਨਾਂ ਦਾ ਚਰਚ ਦਾ ਚਰਚੀ ਮਿਨਿਸਟਰੀ ਦੀ ਨਿਵੇਂਆ ਕਮੇਟੀ ਆ ਉਹਨਾਂ ਦਾ ਫੋਰ ਮਿਨਿਸਟਰੀਆਂ ਨੇ ਜਿਨ੍ਹਾਂ ਨੇ ਮੈਨੂੰ ਇਹ ਕਾਬਲ ਸਮਝਿਆ ਸਿਫਾਰਸ਼ ਕੀਤੀ ਸੀ ਐਨ ਸਾਹਿਬ ਨੂੰ ਕੇਜੀਬਾਹਬ ਨੂੰ ਤੇ ਪਰਮੇਸ਼ਰ ਦੀ ਕਿਰਪਾ ਨਾਲ ਭਾਈਚਾਰੇ ਲਈ ਪਹਿਲੀ ਵੀ ਸੇਵਾ ਕਰਦੇ ਸੀ ਹੁਣ ਵੱਧ ਚੜ ਕੇ ਸੇਵਾ ਕਰਾਂਗੇ ਪਾਰਟੀ ਦੇ ਹੱਕ ਵਿੱਚ ਵੀ ਸੇਵਾ ਕਰਾਂਗੇ ਲੋਕਾਂ ਨੂੰ ਪਾਰਟੀ ਨਾਲ ਜੋੜਾਂਗੇ ਇਸਨ ਵੈਲਫੇਅਰ ਬੋਰਡ ਦੇ ਜਿਹੜੀ ਸਹੂਲਤਾਂ ਜਾਂ ਕੋਈ ਕੰਮ ਹੈਗੇ ਨੇ ਉਹਨਾਂ ਨੂੰ ਬਹੁ ਅੱਗੇ ਲੈ ਕੇ ਜਾਵਾਂਗੇ ਪ੍ਰਮੇਸ਼ਰ ਦੀ ਕਿਰਪਾ ਨਾਲ ਸਰ ਇਸ ਟਲਵਰ ਕੱਲੋ ਕਿ ਐ ਪਾਈ ਚਲੇ ਲਈ ਕਿਰ ਕਿਰ ਮੁਸ਼ਕਲਾ ਵਾ ਜਿਹੜੇ ਕਿ ਸਰਕਾਰ ਤੋਂ ਹੱਲ ਕਰਵਾਈਏ ਚਾਹੁੰਦੇ ਦੇਖੋ ਜੀ ਅਰਵਨ ਕੇਜਰੀਵਾਲ ਸਪੀਮੋ ਜਿਹੜੇ ਨੇ ਮਾਨਜੋਗ ਸਰਕਾਰ ਜੋ ਕੇਜਰੀਵਾਲ ਸੱਸੀਮ ਸੀਐਮ ਸਾਹਿਬ ਮਾਨਜੋਗ ਇੰਨਾ ਸਾਰੀਆਂ ਮੀਟਿੰਗਾਂ ਹੋਈਆਂ ਜੋ ਜੋ ਵੀ ਮੁਸ਼ਕਲਾਂ ਇਸ ਚੇਂ ਭਾਈ ਚੜਦੀਆਂ ਹੋਣਗੀਆਂ ਜਾਂ ਕੋਈ ਕੰਮ ਹੋਣਗੇ ਉਨਾ ਪਹਿਲੇ ਵਿਸ਼ਵਾਦ ਹੋਇਆ ਜਾਨੀ ਜੀ ਤੁਹਾਨੂੰ ਚੇਅਰਮੈਨ ਲਾ ਰਹੇ ਆ ਬਹੁਤ ਜਲਦ ਸਾਰੇ ਮਸਲੇ ਹੱਲ ਕੀਤੇ ਜਾਣਗੇ ਕਿਸ ਤਰ੍ਹਾਂ ਦੇ ਹੋਣਗੇ ਸ਼ਮਸ਼ਾਨਘਾਟ ਦੀ ਸ਼ਮਸ਼ਾਨਘਾਟ ਜਿੱਥੇ ਜਿੱਥੇ ਵੀ ਲੋੜ ਆ ਜੀ ਸ਼ਮਸ਼ਾਨਘਾਟ ਦੇ ਹਰ ਤੇ ਕਬਰਿਸਤਾਨ ਹੁੰਦੇ ਨੇ ਸੋ ਕਬਰਿਸਤਾਨ ਜੀ ਜਿੱਥੇ ਵੀ ਲੋੜ ਪਏਗੀ ਪੰਚਾਇਤ ਚੋਂ ਮਤਾ ਪਾਗਦੇ ਜਾਂ ਕਮੇਟੀ ਘਰ ਜਮੀਨ ਚੋਂ ਦੇਣ ਜਿੱਥੇ ਮੁੱਲ ਲੈ ਕੇ ਲੋੜ ਪਈ ਉੱਥੇ ਵੀ ਉਹਨਾਂ ਵਾਅਦੇ ਕੀਤੇ ਨੇ ਵੀ ਲੈ ਚੇਰਮੈਨ ਸਾਹਿਬ ਇੱਕ ਬੜੀ ਦਿੱਕਤ ਆਉਂਦੀ ਮਸੀਹ ਸਮਾਜ ਨੂੰ ਕੁਝ ਹੋਰ ਜਿਹੜੇ ਸ਼ਰਾਰਤੀ ਦਿੱਤਵਾਏ ਤੇ ਸ਼ਰਾਰਤਾ ਕਰਦੇ ਨੇ ਜਦੋਂ ਕਿਸੇ ਵਿੱਚ ਦਾ ਦਿਹਾੜਾ ਆਉਂਦਾ ਕਾਫੀ ਹਲਕਤਾ ਹੁੰਦੀ ਆ ਤੇ ਉਸ ਵਾਰੋਂ ਤੁਸੀਂ ਕੀ ਏਜੰਡਾ ਬਣਾਉਂਦੇ ਵੇਖੋ ਜੀ ਆਪਾਂ ਹਰ ਧਰਮ ਦਾ ਸਤਿਕਾਰ ਕਰਦੇ ਆ ਹਰ ਧਰਮ ਸਤਿਕਾਰਯੋਗ ਆ ਹਰ ਬੰਦਾ ਗੁਰੂ ਵਾਲਾ ਆ ਹਾਂਜੀ ਇਸ ਕਰਕੇ ਕੋਈ ਸ਼ਰਧੀਆਂ ਅਨਸਰ ਜਿਹੜੀਆਂ ਚੀਜ਼ਾਂ ਕਰਦੇ ਨੇ ਮੈਂ ਕਿ ਮਸਲੇ ਹੱਲ ਕਰਨੇ ਪੈਂਦੇ ਕਈ ਵਾਰੀ ਸਮਝਾਇਆ ਜਾਂਦਾ ਕਈ ਤੇ ਮੰਨ ਜਾਂਦੇ ਭੈਣ ਭਰਾ ਕਈ ਨਹੀਂ ਮੰਨਦੇ ਉਹਨਾਂ ਦੀ ਮਰਜ਼ੀ ਆ ਅਸੀਂ ਉਹਨਾਂ ਨੂੰ ਵੀ ਸਤਿਕਾਰ ਕਰਦੇ ਆ ਤੇ ਉਹਨਾਂ ਲਈ ਪ੍ਰੇਅਰ ਕਰਦੇ ਆ ਪਰਮੇਸ਼ਰ ਉਹਨਾਂ ਨੂੰ ਹਲੇਮ ਕਰੇ ਇਹੋ ਜੀ ਕੋਈ ਦਿੱਕਤ ਨਾ ਆ ਗੋਦਾ ਤਾਨੂੰ ਲੱਗਦਾ ਕਿ ਜਿਵੇਂ ਕਿ ਇੱਧਰ ਸ਼ਰਾਰਤੀ ਤੱਤ ਹੁੰਦੇ ਚਾਹੇ ਕਿਸੇ ਵੀ ਧਰਮ ਦੇ ਵਿੱਚ ਹੋਣ ਇੱਧਰ ਤਾਂ ਤਾਨੂੰ ਕਿਸ ਤਰੀਕੇ ਨਾਲ ਕੋਈ ਮੈਸੇਜ ਕਲਵੇ ਕਰਨਾ ਚਾਹੁੰਗਾ ਕਿ ਜਿਨ੍ਹਾਂ ਕਿ ਅਮਨ ਸ਼ਾਂਤੀ ਭੰਗਣਾ ਹੋਵੇ ਬਿਲਕੁਲ ਜੀ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪੰਜਾਬ ਵਿੱਚ ਮਾਹੌਲ ਪੰਜਾਬ ਦਾ ਨਹੀਂ ਖਰਾਬ ਹੋਣਾ ਚਾਹੀਦਾ ਹਰ ਧਰਮ ਦਾ ਸਤਿਕਾਰ ਕਰਦਾ ਹਰ ਧਰਮ ਨੂੰ ਆਜ਼ਾਦੀ ਹੈ ਆਪ ਆਪਣਾ ਪ੍ਰਚਾਰ ਕਰਨ ਦਾ ਆਪ ਆਪਣਾ ਦਿਨ-ਦੇਹਾਰ ਬਣਾਉਣ ਦਾ ਇਸ ਕਰਕੇ ਉਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਹਰ ਬੰਦਾ ਗੁਰੂ ਵਾਲਾ ਇਸ ਕਰਕੇ ਉਹ ਇਹਨਾਂ ਚੀਜ਼ਾਂ ਤੋਂ ਦੂਰ ਰਹਿਣ ਮੈਂ ਕਿਹਾ ਨਮਨਤੀ ਸਰਕਾਰ ਵੱਲੋਂ ਤਾਂ ਫੁੱਲ ਫਲੈਸ਼ ਅਥਾਰਟੀ ਮਿਲ ਗਈ ਹੈ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਕਿਤੇ ਨ ਕਿਤੇ ਸਾਈ ਭਾਈ ਚੜ੍ਹੇ ਲਈ ਬੜੇ ਕੰਮ ਹੋਣਗੇ ਬਿਲਕੁਲ ਜੀ ਹੋਣਗੇ ਬਿਲਕੁਲ ਹੋਣਗੇ ਮੋੜੇ ਨਾ ਮੋੜਾ ਲੱਗ ਘੜਿਆ ਜੀ ਪਾਰਟੀ ਦਾ ਵੀ ਤੇ ਭਾਈਚਾਰੇ ਨਾਲ ਉਹ ਟੋਟਲ ਕਿੰਨੇ ਵੀ ਚਰਚ ਹੈਗੇ ਜੀ ਚਰਚ ਪੰਜਾਬ 'ਚ ਬਹੁਤ ਯਾਰ ਸਾਰੇ ਹੈ ਜੀ ਜੀ ਘਟੋਗਾ ਲੱਕਨ ਦਾ ਹੋਣਾ ਚਰਚ ਹੈ ਜੀ ਪੰਜਾਬ ਮੂੜੇ ਦੇ ਵਿੱਚ ਥੋੜੀ ਜਿਹੀ ਚਰਚ ਨਹੀਂ ਹੈ ਜੀ ਹਾਂ ਜੀ ਠੀਕ ਹੈ ਥੈਂਕ ਯੂ ਇਹ ਮੰਨਦੇ ਕਿ ਕਿਤਨਾ ਕਿਤੇ ਪਹਿਲੀ ਸਰਕਾਰਾਂ ਦੀ ਕੋਈ ਨਾ ਕੋਈ ਕਮੀ ਪੀਛੀ ਰਹੀ ਹੋਊਗੀ ਕਿ ਜਿਹੜਾ ਕਿ ਫਾਈਟਰ ਨੂੰ ਕੋਈ ਵਧੀਆ ਮੱਛੀ ਪਲੇਟਫਾਰਮ ਤੇ ਨਹੀਂ ਲਿਆ ਪਾਈ ਬਹੁਤ ਸਾਰੀਆਂ ਕਮੀਆਂ ਰਹੀਆਂ ਜੀ ਪਾਰਟੀਆਂ 'ਚ ਦੇਖੋ ਹੁਣ ਜਿਸ ਤਰ੍ਹਾਂ ਹਰ ਪਾਰਟੀ ਨੂੰ ਪਤਾ ਆ ਕਿ ਜੇ ਜਈ 2027 ਦੀ ਲੌਟੀਆਂ ਉਹਦੇ ਵਿੱਚ ਜਿੱਤੇ ਨਸੀਬ ਆਈ ਜਰਾਂ ਜਿਹਨਾਂ ਕੋਈ ਸਰਕਾਰੀ ਬਣਾਏਗਾ ਕੱਲਬ ਵਿੱਚ ਕਿਸੇ ਨਵੀਂ ਸਰਕਾਰ ਦੀ ਇਹ ਕਿ ਘਟਨ ਕਰ ਘਟਾਵਾ ਬਿਲਕੁਲ ਮੇਰੇ ਕੋਲ ਕਮਿਸ਼ਨਿਕ ਬਣਾ ਹਾਂਜੀ ਸਰ ਖੋਜਵਾਲ ਚੈਟ ਵੱਲੋਂ ਅੱਜ ਚੇਅਰਮੈਨ ਸਾਹਿਬ ਨੂੰ ਸਨਮਾਨਿਤ ਕੀਤਾ ਗਿਆ ਵਾ ਤਾਂ ਇੱਕ ਬਹੁਤ ਅਹਿਮ ਯੋਗਦਾਨ ਰਿਹਾ ਕਿ ਜਿਹੜਾ ਕਿ ਇਹਨਾਂ ਦੀ ਉਪਾਦੀ ਹਾਸਲ ਕਰਨ ਦੇ ਵਿੱਚ ਤਾਂ ਲੱਗਦਾ ਨੂੰ ਤਾਂ ਨੁਕੀ ਅਨਾਲ ਟਾਈਮ ਦੇ ਵਿੱਚ ਐਸਾਈ ਭਾਈਚਾਰੇ ਨੂੰ ਇੱਕ ਬੱਧੇ ਪਲੇਟਫਾਰਮ ਮਿਲ ਨੂੰ ਹਾਂਜੀ ਦੇਖੋ ਮੈਂ ਪਹਿਲਾਂ ਤੇ ਸਮੂਹ মিডিਆ ਨੂੰ ਤੇ ਸਾਰੇ ਦਰਸ਼ਕਾਂ ਨੂੰ ਜੈਮਸੀ ਬੋਲਦਾ ਉਲਟਾ ਦਾ ਸਵਾਲ ਬਹੁਤ ਵਧੀਆ ਵਾ ਔਰ ਇਸ ਸਵਾਲ ਨੂੰ ਮੁੱਖ ਰੱਖ ਕੇ ਹੀ ਇਹੀ ਰੱਬਗਰੀ ਅਰਦਾਸਾਂ ਬੇਨਤੀਆਂ ਕਰਦੇ ਹਾਂ ਸਾਨੂੰ ਵੀ ਇਸ ਤਰ੍ਹਾਂ ਦਾ ਵੀਰ ਮਿਲੇ ਔਰ ਅਸੀਂ ਡੈਨੀਅਲ ਸਾਹਿਬ ਨੂੰ ਸਭ ਤੋਂ ਜ਼ਿਆਦਾ ਮੁਬਾਰਕਬਾਦ ਦਿੰਨੇ ਆ ਵੀ ਜਿਨ੍ਹਾਂ ਨੇ ਸਾਡੀਆਂ ਇਹ ਬੇਨਤੀਆਂ ਨੂੰ ਮੰਨ ਕੇ ਆਪਣੀ ਜਿਹੜੀ ਨੁਮਾਇੰਦਗੀ ਦੇ ਯੱਸ ਕੀਤੀ ਫਿਰ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ ਵੀ ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਸੁਣਿਆ ਔਰ ਉਸੇ ਵਿਰੇ ਪ੍ਰਮਾਨ ਕਰਕੇ ਸਾਨੂੰ ਇੰਨਾ ਵਧੀਆ ਸੂਰਮਾ ਦਿੱਤਾ ਮੁਸੀਬਾਈ ਚਰ ਲਈ ਇੱਕ ਸੂਰਮਾ ਦਿੱਤਾ ਉਹਨਾਂ ਨੇ ਠੀਕ ਹੈ ਔਰ ਜਿਸ ਤਰ੍ਹਾਂ ਜਿੰਨੀਆਂ ਵੀ ਲੜਕੀਆਂ ਮੰਗਾਵਾ ਬਹੁਤ ਚਰ ਤੋਂ ਲਟਕਦੀਆਂ ਵਾਂ ਉਹ ਅਸੀਂ ਆਸ ਰੱਖਦੇ ਆਂ ਵੀ ਇਹ ਜਰੂਰ ਮੁਸੀਬਾ ਹੀ ਜਰੇ ਦੇ ਮੋਢੇ ਦਾ ਹੱਥ ਰੱਖਣਗੇ ਕਹਿੰਦਾ ਮਤ ਹੈ ਕਿ ਚੰਗ ਵਿੱਚ ਲੜਾਈ ਕਰਨ ਲਈ ਕਿ ਜੋਧਾ ਕਿਲੇ ਜੋਧਾ ਚੈਨ ਦਾ ਜੋਧਾ ਤੁਹਾਡੇ ਕੋਲ ਤਿਆਰ ਹੋ ਕੇ ਆਗੇ ਪੇ ਅਵਰ ਤੁਮ ਲੋਗ ਭੇਜ ਦਿੱਤਾ ਲੜਾਈ ਬਿਲਕੁਲ ਜੀ ਅਸੀਂ ਤੇ ਜਰਨਲ ਵੀ ਕਹਾਂਗੇ ਕੱਲਾ ਜੋਧਾ ਹੀ ਨਹੀਂ ਹੁਣ ਜਰਨਲ ਬਣ ਕੇ ਆਏ ਆ ਜੋਧੇ ਇਹਨਾਂ ਦੇ ਨਾਲ ਸਾਰਾ ਮੁਸੀਬਾ ਹੀ ਜਰੇ ਦੇ ਜੋਧਿਆਂ ਦੇ ਜ ਇਹਨਾਂ ਦਾ ਠੀਕ ਹੈ ਨਾ ਜਨਮਸੀਹ ਭਾਈਚਾਰੇ ਇਹਨਾਂ ਦੇ ਨਾਲ ਖਲੋਤਾ ਹੈ ਔਰ ਸਮੂਹ ਮੁਸੀਹ ਭਾਈਚਾਰੇ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ ਜਦੋਂ ਦਾ ਇਹਨਾਂ ਦਾ ਨਾਮ ਨਾਮਿਨੇਟ ਹੋਇਆ ਅਨਾਉਂਸ ਹੋਇਆ ਅਸੀਂ ਪੈਂਤੇਕੋਸਟਰ ਕ੍ਰਿਸਚਨ ਪ੍ਰਬੰਧਕ ਕਮੇਟੀ ਵੱਲੋਂ ਓਪਨ ਡੋਰ ਚਰਚ ਵੱਲੋਂ ਇਹਨਾਂ ਦਾ ਐਂਡ ਮਤਖਨ ਸਮਾਜ ਤੇ ਪੰਜਾਬ ਦੇ ਵਿੱਚ ਇੱਕ ਬਦਲਾਵ ਦੀ ਲਹਿਰ ਆਉਗੀ ਆਸ ਰੱਖਦੇ ਹਾਂ ਜੀ ਅਰਦਾਸ ਕਰਦੇ ਹਾਂ ਵਾਹਿਗੁਰੂ ਜੀ ਵੀ ਤੁਹਾਡੇ ਸਵਾਲ ਜਿਹੜੇ ਬਹੁਤ ਵਧੀਆ ਪੋਜ਼ਿਟਿਵ ਰਿਸਪੌਂਸ ਲੈ ਕੇ ਆਉਣ ਸਾਰੇ 2027 ਦੇ ਇਲੈਕਸ਼ਨ ਦੇ ਵਿੱਚ ਇਦਾਂ ਦਾ ਹੀ ਜਨਨ ਸਾਹ ਬਾਰੇ ਵੀ ਸੀਐਮ ਪਰਮਾਨ ਕੁਮਾਰੂ ਦੁਆਰਾ ਮੁੱਖ ਮੰਤਰੀ ਸੀਟ ਤੇ ਲਗੋ। ਦੇਖੋ ਜੀ ਅਸੀਂ ਚਾਹੁੰਦੇ ਆ ਕਿਰਪਾ ਕਰਿਓ ਵਾਇਰੂ ਤੁਹਾਡੇ ਸਵਾਲ ਨੂੰ ਅ ਫਲੇ ਫਲੇ ਤੇ ਸੱਚਮੁੱਚ ਇਹ ਸਵਾਲ ਜਿਹੜਾ ਤੁਹਾਡਾ ਵੀ 2027 ਦਾ ਉਹ ਪੋਜ਼ਿਟਿਵ ਰਿਸਪੌਂਸ ਲੈ ਕੇ ਆਓ ਆਪ ਸਰਕਾਰ ਲਈ।